ਨਜ਼ਾਰਾ ਲੈਣਾ ਮੱਕੀ ਅਚਾਰ ਪਾਉਣ ਦਾ।
ਉਹ ਮੋਟਰਸਾਈਕਲ ਪਰੇ ਕਰ ਲੂਗਾ।
ਓਏ ਲੈਫਟ ਲਾ, ਲੈਫਟ। ਹਾਂ, ਬੈਕ ਲੈ ਕੇ ਓਏ, ਬੈਕ ਲੈ ਕੇ। ਓ ਚਾਚਾ ਓਏ, ਉਹਨੂੰ ਕਿਤੇ ਇਹਨੂੰ ਪਰੇ ਕਰ। ਬੈਕ ਲੈ ਉਹਨੂੰ ਕਿ ਬੈਕ ਲੈ, ਬੈਕ ਪਰੇ ਹੋ ਜਾ। ਹੋਰ ਆਉਣ ਦੇ ਬੈਕ, ਬੈਕ। ਓਏ ਅਰਸ਼ੂ, ਓ ਮਾੜਾ ਨੂੰ ਕਿ ਬੈਕ ਲਿਆ ਤਾੜ ਕੇ ਜੇ ਜਾਣ ਦੇ। ਓਏ ਮਸ਼ੀਨ ਦਾ ਬੜਾ ਬੁਰਾ ਹਾਲ ਕਰਿਆ ਵਾ ਇੱਥੇ। ਬਸ ਹੁਣ ਤਾਂ ਗਿਆ। ਹੁਣ ਤਾਂ ਗਿਆ।
ਓ ਜੋਤ ਲਿਆਓ ਨਾ ਚੈੱਕ।
ਮਜ਼ੇ ਨਹੀਂ ਮੰਨਿਆ, ਮੰਨਿਆ ਨਹੀਂ ਅਜੇ।
ਦੁਬਾਰਾ ਬਣਾ। ਮੰਨ ਗਿਆ।
ਓਏ ਬਾਹਲੀ ਕਸੂਤੀ ਟਰਾਲੀ ਫਸੀ ਹੋਈ ਆ, ਮਸ਼ੀਨ ਤੋਂ ਵੀ ਨਹੀਂ ਨਿਕਲ ਰਹੀ। ਦੇਖੋ।
ਓਏ ਕੱਢਣੀ ਪਊਗੀ। ਗਾਂਹ ਨੂੰ ਕਰ, ਗਾਂਹ ਨੂੰ ਕਰ ਲੈ ਮਾੜਾ।
ਲਓ ਜੀ, ਮਸ਼ੀਨ ਵੀ ਕਰ ਗਈ ਹੱਥ ਖੜੇ, ਨਿਕਲੀ ਨਹੀਂ ਟਰਾਲੀ ਮਸ਼ੀਨ ਤੋਂ ਵੀ। ਹੁਣ ਇਹ ਖਾਲੀ ਕਰਨੀ ਪਊ ਟੋਕਰਿਆਂ ਨਾਲ, ਫੇਰ ਕੱਢਾਂਗੇ। ਮੰਮਾ ਮੱਕੀ, ਮੰਮਾ ਮੈਂ ਫਸ ਗਏ ਕਸੂਤੇ, ਟੋਕਰਿਆਂ ਨਾਲ ਕਰਨੀ ਪਊ ਵਿਹਲੀ।
ਜਾਣਾ ਬਾਗ ਤੇ ਛੱਡ ਆਵਾਂਗੇ ਬਾਹਰ।
ਹਾਂ। ਕੀ? ਉਹ ਜਿਹੜੀ ਪਾਸੇ ਤੇ ਰਹੀ ਵੀ ਆ ਖੂੰਜਾ। ਆਹ ਦੇ ਜਿਵੇਂ ਆਹ ਖੂੰਜਾ ਰਹਿ ਗਿਆ। ਜਾਂ ਜਿਹੜੀ ਹੁਣ ਟੁੱਟ ਕੇ ਡਿੱਗਦੇ ਟਾਂਡੇ, ਉਹ ਆ। ਹੈਂ?
ਮੈਸੀ ਉਹੀ ਲਾਈਟਾਂ ਆਈਆਂ ਸੀ ਨਾ ਗੋਲ ਜਿਹੀਆਂ ਉੱਤੇ ਵਾਲੀਆਂ, ਜਿਹੜੀਆਂ ਲੰਮੀਆਂ ਲੰਮੀਆਂ ਗੋਲ ਜਿਹੀਆਂ ਮੈਕਸੀ ਵੱਡੀਆਂ ਵੱਡੀਆਂ।
ਕਿਹੜੀਆਂ ਉਹ ਸਿਰ ਤੇ ਲੱਗੀਆਂ ਜਿਹੜੀਆਂ?
ਉਹੀ ਜਿਹੀਆਂ ਸੀ ਨਾ ਕੋਈ।
ਭੈਣ ਦਾ ਯਾਰ ਇੱਕ।
ਲਓ ਜੀ, ਆਪਾਂ ਅਚਾਰ ਲਾਉਣ ਆ ਗਏ ਧਾਲੀਵਾਲ ਸਲੈਜ ਫਾਰਮ। ਇੱਥੇ ਗੰਢਾਂ ਵੀ ਮਿਲਦੀਆਂ ਅਚਾਰ ਦੀਆਂ, ਜੇ ਕਿਸੇ ਨੇ ਲੈਣੀਆਂ ਹੋਣ ਤਾਂ ਮੈਂ ਨੰਬਰ ਤੇ ਸਕਰੀਨ ਤੇ ਦੇ ਦਿੰਦਾ, ਸੰਪਰਕ ਕਰ ਸਕਦਾ। ਬਹੁਤ ਵੱਡਾ ਫਾਰਮ ਹੈ, ਤੁਸੀਂ ਦੇਖ ਹੀ ਸਕਦੇ ਹੋ। ਪੂਰਾ ਵਧੀਆ ਕੁਆਲਿਟੀ ਦਾ ਅਚਾਰ ਹੈ ਇੱਥੇ ਜਿਹੜਾ ਅਚਾਰ ਮਿਲਦਾ ਤੇ ਵਧੀਆ ਰੇਟ ਹੈ ਅਚਾਰ ਦਾ। ਦੇਖ ਸਕਦੇ ਹੋ ਇੱਥੇ ਬਹੁਤ ਕਾਸ ਹੋਇਆ ਪਿਆ ਹੁਣ। ਆਹ ਮਸ਼ੀਨਾਂ ਖੜੀਆਂ ਨੇ ਗੰਢਾਂ ਵਾਲੀਆਂ।
ਆਈ ਆ ਫਿਰ ਬਈ।
8 ਟਰਾਲੀਆਂ ਮੂਧੀਆਂ ਮਾਰੀਆਂ ਵੀ ਆ ਬੰਦੇ ਨੇ।
ਬਾਹਲੀ ਬੁਰੀ ਹੁੰਦੀ ਆ ਮੇਰਾ ਸਾਲ।
ਕੀ
ਹਾਈਡਰੇ ਵਾਲਾ ਲਈ ਬੈਠੇ ਭਾਈ ਨੇ ਵੀ ਸੰਗਲ।
ਉਹ ਸਾਡੀ ਟਰਾਲੀ ਕੱਢਿਆ ਓਏ, ਬਾਹਲੀ ਕਸੂਤੀ ਜਿਹੜੀ ਖੜੀ ਆ।
ਉਹ ਜੇਬੀਸੀ ਦਾ ਹੂ ਖੜੀ ਆ ਓਏ।
ਆ ਪੂਰਾ ਟੌਪ ਦਾ ਵੱਡਾ ਫਾਰਮ ਆ, ਗਾਹੀ ਪੈਂਦਾ ਇੱਥੇ 5 ਵਜੇ ਤੜਕੇ ਤੋਂ ਲੈ ਕੇ ਰਾਤ ਦੇ 10 11 ਵਜੇ ਤੱਕ, 11 12 ਵਜੇ ਤੱਕ। ਉਹੀ ਫਿਰਦਾ ਡੱਕਰੀ ਹਨਾ।